ਇੱਕ ਨਵ ਵਿਆਹੁਤਾ ਦੀ ਭੇਤਭਰੀ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ, ਜਿਸ ਦੇ ਕਾਰਨ ਹੁਣ ਔਰਤ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲੜਕੀ ਦੇ ਪਰਿਵਾਰ ਮੈਂਬਰਾਂ ਦੇ ਉੱਤੇ ਕਾਫੀ ਇਲਜ਼ਾਮ ਲਗਾਏ ਗਏ ਨੇ। ਦਰਅਸਲ ਲੜਕੀ ਦੇ ਪਿਤਾ ਦੇ ਅਨੁਸਾਰ ਕਿਹਾ ਜਾ ਰਿਹਾ ਹੈ ਕਿ ਕਰਵਾ ਚੌਥ ਤੋਂ ਕੁਝ ਦਿਨ ਪਹਿਲਾਂ ਵੀ ਇਹਨਾਂ ਦੇ ਘਰ ਦੇ ਵਿੱਚ ਕਲੇਸ਼ ਹੋਇਆ ਸੀ। ਕਲੇਸ਼ ਜੋ ਹੈ ਉਹ ਨਨਾਣ ਕਰਕੇ ਹੋਇਆ ਸੀ। ਨਨਾਣ ਨੇ ਘਰ ਦੇ ਵਿੱਚ ਆ ਕੇ ਜਦੋਂ ਉਹਨਾਂ ਦੀ ਬੇਟੀ ਮਹਿੰਦੀ ਲਗਵਾਉਣ ਦੇ ਲਈ ਗਈ ਸੀ ਤਾਂ ਉਹਨਾਂ ਨੇ ਅਲਮਾਰੀ ਫਲੋੜ ਦਿੱਤੀ, ਜਿਸ ਤੋਂ ਬਾਅਦ ਅਚਾਨਕ ਹੀ ਜਦੋਂ ਬੇਟੀ ਆਈ ਤਾਂ ਉਸਨੇ ਦੇਖਿਆ ਕਿ ਉਹਨਾਂ ਨੇ ਘਰ ਦਾ ਸਮਾਨ ਉਸਦੇ ਕਮਰੇ ਦੇ ਵਿੱਚ ਖੰਡਾ ਰੱਖਿਆ, ਜਿਸ ਤੋਂ ਬਾਅਦ ਉਸਨੇ ਇਸ ਗੱਲ ਦਾ ਵਿਰੋਧ ਕੀਤਾ ਅਤੇ ਪਤੀ ਪਤਨੀ 'ਚ ਵੀ ਥੋੜੀ ਕਹਾ ਸੁਣੀ ਹੋਈ ਸੀ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਸਿੱਧਾ ਹੀ ਫੋਨ ਆਇਆ ਕਿ ਉਹਨਾਂ ਦੀ ਬੇਟੀ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਾਫੀ ਗੰਭੀਰ ਇਲਜ਼ਾਮ ਲੜਕੀ ਦੇ ਜੋ ਪਤੀ ਹੈ ਉਸ ਤੇ ਪਰਿਵਾਰਕ ਮੈਂਬਰਾਂ ਦੇ ਉੱਤੇ।
ਹੈ ਜੀ, ਵਾਸੀ ਜੀਂਦ, ਹਰਿਆਣਾ, ਰੇਲਵੇ ਚ ਅਪਾਇੰਟਮੈਂਟ ਹੈ ਜੀ। ਬੇਟੀ ਨੂੰ ਇੱਕ ਸਾਲ ਪਹਿਲਾਂ ਜੀ ਗਿੱਦੜਬਾਹਾ ਵਿਆਹਿਆ ਗਿਆ ਸੀਗਾ ਜੀ, ਅੱਜ ਹੀ ਦੇ ਦਿਨ। ਤੇ ਜੋ ਦਾਨ ਦੇ ਦੇਣਾ ਸੀ ਮੈਂ ਦਿੱਤਾ ਮੇਰੀ ਸ਼ਰਧਾ ਅਨੁਸਾਰ। ਹਾਂ, ਉਹਨਾਂ ਦੇ ਘਰ 'ਚ ਤਿੰਨ ਚਾਰ ਦਿਨ ਪਹਿਲਾਂ ਹੋਇਆ ਵਾਕਾ, ਕੀ ਨਾਮ ਹੈ, ਅਹ, ਅਹ, ਕੁੜੀ ਦੀ ਨਨਾਣ, ਕੁੜੀ ਦਾ ਨਣਦੋਈਆ ਤੇ ਕੁੜੀ ਸੱਸ ਨੇ ਕੁੜੀ ਦੀਆਂ ਉਹ ਅਲਮਾਰੀ ਫਰੋਲੀ ਹੈ ਜੀ। ਉੱਤੇ ਕੁੜੀ ਮਹਿੰਦੀ ਲਵਾਉਣ ਗਈ ਹੋਈ ਸੀ ਜੀ। ਮਹਿੰਦੀ ਲਵਾ ਕੇ ਆਈ ਹੈ ਨਾ, ਵਰਤਾਂ ਤੋਂ ਪਹਿਲਾਂ ਦੀ ਗੱਲ ਹੈ ਜੀ, ਇੱਕ ਅੱਧਾ ਦਿਨ ਦੀ, ਮੈਨੂੰ ਨਹੀਂ। ਤੇ ਉਸ ਤੋਂ ਬਾਅਦ ਉਹਨੇ ਦੇਖ ਲਿਆ ਕੁੜੀ ਨੇ, ਉਹਨੇ ਹੱਕੇ ਬੱਕੇ ਰਹਿ ਗਏ। ਉਹ ਉਹਦੇ ਦਿਓਰ ਨੇ ਦੱਸਤਾ, ਗੇਟ 'ਚ ਖੜਾ ਸੀ ਉਹ। ਉਸ ਤੋਂ ਬਾਅਦ ਰੌਲਾ ਪੈ ਗਿਆ। ਮੈਂ ਕੀ ਪਿਆ ਰੱਬ ਜਾਣੇ। ਨੌ ਪੰਜਾਹ ਤੇ ਗੱਲ ਹੋਈ ਹੈ ਪਰਸੋਂ ਕੁੜੀ ਮੁੰਡੇ ਦੀ, ਤੇ ਉਸ ਤੋਂ ਬਾਅਦ ਵੀ ਗੱਲ ਹੋਈ ਹੈ ਜੀ। ਜਦੋਂ ਨਨਾਣ ਆਉਂਦੀ ਉਹਦੇ ਘਰ 'ਚ ਉਹਨਾਂ ਦੇ ਰੌਲਾ ਪੈਂਦਾ ਸੀ। ਹਾਂਜੀ।
ਫਿਰ ਹੋਇਆ ਕੀ?
ਹੋਇਆ ਕਿ ਪਰਸੋਂ ਉਹਨਾਂ ਨੇ ਬਸ ਜੀ ਨਾ ਸਾਨੂੰ ਉਹਨਾਂ ਨੇ ਕੋਈ ਕਿਸੇ ਨੇ ਫੋਨ ਕੀਤਾ ਜੀ, ਨਾ ਸਹੁਰੇ ਪਰਿਵਾਰ ਵਾਲੇ ਕੋਈ ਫੋਨ ਨਹੀਂ ਆਇਆ। ਸਾਡੀ ਭੈਣ ਨੇ ਉਧਰ ਕੋਲ ਨਹੀਂ ਸਾਨੂੰ ਫੋਨ ਆਇਆ ਜੀ। ਮਲੋਟ ਤੋਂ ਫੋਨ ਕੇ ਭਰਾ ਨੇ ਛੋਟੇ ਨੇ ਕੀਤਾ ਸਾਨੂੰ। ਫਿਰ ਅਸੀਂ ਚਾਰ ਵਜੇ ਪਹੁੰਚੇ, ਉਹਨੂੰ ਪੁੱਛਿਆ ਵੀ ਫੋਨ ਕਿਉਂ ਨਹੀਂ ਕੀਤਾ ਜੀ? ਬੁੜਾ ਕਹਿੰਦਾ ਜੀ ਮੈਨੂੰ ਤਾਂ ਮੇਰਾ ਫੋਨ ਹੀ ਹੈ ਨਹੀਂ ਮੇਰੇ ਕੋਲ ਜੀ। ਮੈਂ ਕਿਹਾ ਤੇਰੇ ਘਰ ਦੇ ਐਡਾ ਉਹ ਘਰ ਵਾਕਿਆ ਹੋ ਗਿਆ ਤੇ ਤੂੰ ਤੇਰੇ ਕੋਲ ਫੋਨ ਹੀ ਹੈ ਨਹੀਂ ਯਾਰ। ਕਿਸੇ ਹੋਰ ਤੋਂ ਫੋਨ ਤੋਂ ਭੈਣ ਤੇ ਤੋਂ ਫੋਨ ਕਰਨਾ ਸੀ ਸਾਨੂੰ।
ਕੀ ਮਤਲਬ ਕੀਤਾ ਕੀ ਗੁੜੀਆ ਨੇ, ਕਿਵੇਂ ਕੀਤਾ?
ਇਹ ਤਾਂ ਜੀ ਗਲਾ ਘੁੱਟਿਆ ਜਾਂ ਉਹਨੇ ਆਪ ਫਾਂਸੀ ਲਈ ਜੀ, ਇਹ ਤਾਂ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਜੀ। ਮਾਰੀ ਉਹਨਾਂ ਦੇ ਕਰਕੇ ਮਰੀ ਕੁੜੀ ਸਾਡੀ ਜੀ। ਤੰਗ ਵੀ ਕਰਦੇ ਕੁੜੀ ਨੂੰ, ਮਾਰਕੁੱਟ ਵੀ ਕਰਦੇ ਕਦੇ ਕਦੇ।
ਪਹਿਲਾਂ ਵੀ ਕੋਈ ਤੰਗ ਪਰੇਸ਼ਾਨ ਕਰਦੇ ਸੀ ਜਾਂ ਕੋਈ ਘਰੇਲੂ ਜਾਂ ਕੋਈ ਮਾਮਲਾ ਕੋਈ?
ਉਹ ਕੁੜੀ ਨੇ ਮੈਨੂੰ ਦੱਸਿਆ ਨਹੀਂ ਜੀ, ਕੁੜੀਆਂ ਨੇ ਖੁੱਲ੍ਹ ਕੇ ਜੀ, ਕਿਉਂ ਮੇਰੀ ਡਿਊਟੀ ਇਹੋ ਜਿਹੀ ਹੈ ਜੀ, ਮੈਂ ਰੇਲਵੇ EMPLOYEE ਹਾਂ, ਲੋਕੋ ਪਾਇਲਟ ਹੈ ਜੀ।
ਅੱਛਾ।
ਉਹ ਕਹਿੰਦੇ ਡੈਡੀ ਨੂੰ ਟੈਨਸ਼ਨ ਨਹੀਂ ਦੇਣੀ ਕੋਈ ਜੀ।
ਹੂੰ।
ਹਾਂਜੀ।
ਹੁਣ ਕੀ ਮਤਲਬ ਕੋਈ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਤੁਸੀਂ ਕੀ ਮੰਗ ਕਰਦੇ ਹੋ ਕਾਰਵਾਈ?
ਅਸੀਂ ਤਾਂ ਜੀ ਉਹਨਾਂ ਸਾਰਿਆਂ ਨੂੰ ਮੰਗ ਕਰੇ ਵੀ ਉਹ ਫੜੇ ਜਾਣ।
ਹੂੰ।
ਦੋ ਤਾਂ ਫੜ ਲਏ ਉਹਨਾਂ ਦੇ, ਇੱਕ ਜਦ ਜਵਾਈ ਸੀ ਤੇ ਉਹਦਾ ਭਰਾ, ਪਿਓ ਫਰਾਰ ਹੈ, ਮਾਂ ਫਰਾਰ ਹੈ ਤੇ ਕੁੜੀ ਨਹੀਂ ਫੜੀ ਗਈ ਅਜੇ ਤੱਕ।
ਹੂੰ। ਹੂੰ। ਹੂੰ।
ਹਾਂਜੀ।
ਕਿੰਨੇ ਬੰਦਿਆਂ ਦਾ ਮਾਮਲਾ ਦਰਜ ਕਰਾਇਆ?
ਪੰਜ ਬੰਦਿਆਂ ਤੇ।
ਹਾਂਜੀ।
ਕੀ ਮਤਲਬ ਮੰਗ ਹੈ ਪ੍ਰਸ਼ਾਸਨ ਵੱਲੋਂ, ਕੀ ਮਤਲਬ?
ਸਾਨੂੰ ਤਾਂ ਪ੍ਰਸ਼ਾਂਤ ਹੀ ਹੈ ਵੀ ਸਾਨੂੰ ਇਨਸਾਫ ਮਿਲੇ ਜੀ, ਬੇਟੀ ਨੂੰ ਇਨਸਾਫ ਮਿਲੇ ਬੇਟੀ ਨੂੰ। ਅਸੀਂ ਤੀਹ।